ਲਗਾਤਾਰ ਭਾਰੀ ਬਾਰਿਸ਼ ਨੇ ਹੈ ਜਿਹੜੀ ਤਬਾਹੀ ਮਚਾਈ ਹੋਈ ਹੈ। ਸਬ ਡਿਵੀਜ਼ਨ talwandisabo ਦੇ ਪਿੰਡ ਮਲਕਾਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਭਾਰੀ ਬਾਰਿਸ਼ ਨੇ ਲਗਾਤਾਰ ਭਾਵੇਂ ਮਕਾਨਾਂ ਨੂੰ ਲੈ ਕੇ ਤਬਾਹੀ ਮਚਾਈ ਹੋਈ ਹੈ, ਮਕਾਨ ਡਿੱਗ ਰਹੇ ਨੇ, ਤਾਂ ਉੱਥੇ ਹੀ ਕਿਸਾਨਾਂ ਦੀਆਂ ਫਸਲਾਂ ਵੀ ਜਿਹੜੀਆਂ ਵੱਡੇ ਪੱਧਰ ਤੇ ਖਤਮ ਕਰ ਦਿੱਤੀਆਂ ਨੇ। ਤਾਂ talwandisabo ਦੇ ਪਿੰਡ ਮਲਕਾਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿਸਾਨ ਆਪਣੀਆਂ ਫਸਲਾਂ ਦਿਖਾ ਰਹੇ ਹੈ। ਨਰਮੇ ਦੀ ਫਸਲ ਹੈ ਜਿਹੜੀ ਪਾਣੀ ਨਾਲ ਡੁੱਬ ਚੁੱਕੀ ਹੈ, ਖਤਮ ਹੋ ਚੁੱਕੀ ਹੈ, ਤਾਂ ਉੱਥੇ ਨਾਲ ਹੀ ਝੋਨੇ ਦੀ ਫਸਲ ਵੀ ਵੱਡੇ ਪੱਧਰ ਤੇ ਜਿਹੜੀ ਨੁਕਸਾਨੀ ਗਈ ਹੈ। ਕਿਸਾਨਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ। ਵੱਡੇ ਪੱਧਰ ਤੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ। ਪਾਣੀ ਦੇਖ ਸਕਦੇ ਹੋ ਕਿੰਨੀ ਡੂੰਘਾਈ ਹੈ ਪਾਣੀ ਦੀ, ਕਿੰਨਾ ਕਿੰਨਾ ਪਾਣੀ ਹੈ ਜਿਹੜਾ ਵਾਹਣਾਂ ਦੇ ਵਿੱਚ ਭਰ ਚੁੱਕਿਆ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਥੇ ਝੋਨਾ ਲੱਗਿਆ ਹੋਇਆ ਸੀ, ਤਾਂ ਕਿਸਾਨ ਝੋਨੇ ਵਾਲੇ ਵਾਹਣ ਦੇ ਵਿੱਚ ਖੜੇ ਨੇ। ਪਾਣੀ ਦੇਖ ਸਕਦੇ ਹੋ, ਲੱਕ ਤੋਂ ਉੱਪਰ ਪਾਣੀ ਆ ਚੁੱਕਿਆ, ਤਾਂ ਥੱਲੋਂ ਝੋਨਾ ਵੀ ਪੱਟ ਕੇ ਦਿਖਾਉਣਗੇ। ਤੁਸੀਂ ਦੇਖ ਸਕਦੇ ਹੋ ਡੇਢ ਡੇਢ ਦੋ ਦੋ ਫੁੱਟ ਝੋਨੇ ਦੇ ਬੂਟੇ ਆ ਜਿਹੜੇ ਉਹ ਕਿਸਾਨਾਂ ਨੇ ਅੰਦਰੋਂ ਪੱਟ ਕੇ ਦਿਖਾਏ ਨੇ। ਆਖਰਕਾਰ ਇੰਨੇ ਮੀਂਹ ਦੇ ਨਾਲ ਕਿੰਨੀ ਕੁ ਫਸਲ ਹੈ ਜਿਹੜੀ ਉਹ ਨੁਕਸਾਨੀ ਗਈ ਹੈ। ਕਿਸਾਨ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਗੁਆਰੇ ਦੀ ਫਸਲ ਬਰਬਾਦ ਹੋ ਚੁੱਕੀ ਹੈ, ਝੋਨੇ ਦੀ ਫਸਲ ਬਰਬਾਦ ਹੋ ਚੁੱਕੀ ਹੈ। ਕੀ ਕਹਿਣਾ ਚਾਹੁੰਦੇ ਨੇ ਕਿਸਾਨ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ talwandisabo।
ਬਾਰਿਸ਼ ਨਾਲ ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋ ਹੀ ਗਿਆ ਜੀ। ਆ ਬਾਰਿਸ਼ ਤੋਂ ਬਾਅਦ ਵੀ ਹੁਣ ਜਿਹੜਾ ਸਾਡਾ ਮੋਗਿਆਂ ਦਾ ਪਾਣੀ ਹੈ, ਝਾਰੀਆਂ ਦਾ ਪਾਣੀ ਹੈ ਜੀ, ਉਹ ਵੀ ਹਜੇ ਆ ਕੇ ਬਾਣਾ ਚ ਆਈ ਜਾਂਦਾ ਇੱਧਰ। ਮੰਨ ਲਾ ਸਾਡੇ ਇੱਧਰ ਗਾਟ ਵਾਲੀ ਪਿੰਡਾਂ ਨਾਲ, ਉਹ ਗਾਟ ਵਾਲੀ ਪਿੰਡ ਦਾ ਸਾਰਾ ਝਾਰੀਆਂ ਦਾ ਪਾਣੀ ਮਲਕਾਣੇ ਪਿੰਡ ਦੇ ਬਾਣਾ ਚ ਆਈ ਜਾਂਦਾ ਇਸ ਟਾਈਮ ਜੀ।
ਤੁਸੀਂ ਕੋਈ ਮਹਿਕਮੇ ਨਾਲ ਨਹੀਂ ਗੱਲ ਕੀਤੀ, ਨਹਿਰੀ ਵਿਭਾਗ ਦੇ ਨਾਲ?
ਮਹਿਕਮੇ ਨਾਲ ਕੋਈ ਗੱਲ ਨਹੀਂ ਕਰੀ। ਗਾਟ ਵਾਲੀ ਪਿੰਡ 'ਚ ਗਏ ਸੀ ਅਸੀਂ, ਆ ਕੇ ਉੱਥੇ ਅਨਾਊਂਸਮੈਂਟ ਕਰਾਈ ਹੈ ਵੀ ਆਪਦਾ ਪਾਣੀ ਸਾਂਭੋ ਜੀ, ਦੇਖੋ ਕੋਈ ਸਾਂਭਦਾ ਕਿ ਨਾ। ਕਿਸਾਨਾਂ ਦਾ ਵੈਸੇ ਹੱਕ ਬਣਦਾ ਵੀ ਉਹ ਆਪਦੀਆਂ ਫਸਲਾਂ ਬਚਾਉਣ ਲਈ ਇੱਧਰਲੀਆਂ ਫਸਲਾਂ ਡੋਬੀ ਜਾਂਦੇ ਆ, ਵੀ ਸਾਰੇ ਕਿਸਾਨ ਇੱਕੋ ਜਿਹੇ ਹੁੰਦੇ ਆ ਨਾ, ਉਹਨਾਂ ਨੂੰ ਵੀ ਤਾਂ ਆਪਦਾ ਮਾੜਾ ਪਾਣੀ ਸਾਂਭਣਾ ਹੀ ਚਾਹੀਦਾ, ਪਾਣੀ ਦੀਆਂ ਵਾਰੀਆਂ ਨੂੰ।
ਲਗਾਤਾਰ ਬਾਰਿਸ਼ ਹੋਈ ਹੈ 2-3 ਦਿਨਾਂ ਤੋਂ, ਕਿੰਨਾ ਕੁ ਨੁਕਸਾਨ ਹੈ ਜਿਹੜਾ ਜਿਵੇਂ ਨਰਮੇ ਦਾ ਨੁਕਸਾਨ ਦੱਸਿਆ ਜਾ ਰਿਹਾ ਜ਼ਿਆਦਾ ਹੈ?
ਹਾਂ, ਬਾਰਿਸ਼ ਨਾਲ ਨਰਮੇ ਦਾ ਨੁਕਸਾਨ ਜ਼ਿਆਦਾ ਹੀ, ਝੋਨੇ ਦਾ ਘੱਟ ਆ। ਮੰਨ ਲਾ ਹੁਣ ਆਹ ਝੋਨਾ ਦੇਖ ਲਓ ਜੀ, ਇਹ ਜੇ ਇਦੋਂ ਬਾਅਦ ਪਾਣੀ ਹੋਰ ਆ ਗਿਆ ਚ ਪਾਣੀ ਆਈ ਜਾਂਦਾ ਤੇ ਝੋਨਾ ਵੀ ਖਤਮ ਹੈ ਨਾ। ਇਹ ਝੋਨਾ ਹੋਵੇ, ਪਿਛਲੇ 2 ਸਾਲਾਂ 'ਚ ਨਰਮਾ ਜਮਾ ਨਹੀਂ ਹੋਇਆ ਸੀਗਾ। ਇਸ ਵਾਰ ਨਰਮੇ ਤੋਂ ਥੋੜੀ ਜਿਹੀ ਆਸ ਸੀ ਕਿਸਾਨਾਂ ਨੂੰ, ਇਸ ਵਾਰ ਨਰਮਾ ਸਾਰਾ ਮੀਂਹ ਨੇ ਖਰਾਬ ਕਰਤਾ ਜੀ।
ਨਰਮੇ ਤੋਂ ਆਸ ਸੀ। ਕਿੰਨਾ ਕੁ ਨਰਮਾ ਜਿਹੜਾ ਤੁਹਾਡੇ ਲੋਕਾਂ ਨੇ ਬੀਜਿਆ ਸੀ ਇਸ ਏਰੀਏ ਦੇ?
ਸਾਡੇ ਏਰੀਏ 'ਚ ਨਰਮਾ ਸਭ ਤੋਂ ਜ਼ਿਆਦਾ ਬੀਜਿਆ ਜਾਂਦਾ, ਕਿਉਂਕਿ ਨਰਮਾ ਪੱਟੀ ਬੈਲਟ ਆ ਜਾਂਦੀ ਹੈ ਜੀ। ਮਾਲਵਾ ਬੈਲਟ 'ਚ ਸਾਡੇ ਨਰਮੇ ਵਾਲੀ ਬੈਲਟ ਇਹ ਸਾਡੇ ਪਿੰਡਾਂ ਨੂੰ ਕਿਹਾ ਜਾਂਦਾ ਇੱਧਰ ਹੀ। ਇਸ ਵਾਰ ਇੱਧਰ ਨਰਮੇ ਕੁਛ ਸੀਗੇ, ਬਹੁਤ ਹੱਦ ਸੀਗੇ ਨਰਮੇ ਇੱਧਰ 50%, ਉਹ ਵੀ ਮੀਂਹ ਨੇ ਖਰਾਬ ਕਰਤੇ।
ਨਰਮੇ ਦੀ ਕੰਡੀਸ਼ਨ ਇਸ ਤੋਂ ਪਹਿਲਾਂ ਵਧੀਆ ਸੀ?
ਨਰਮੇ ਇਸ ਤੋਂ ਪਹਿਲਾਂ ਵਧੀਆ ਸੀਗੇ, ਤੁਹਾਡੇ ਸਾਹਮਣੇ ਹੀ ਟਿੰਡੇ ਦੇਖ ਲਓ ਹੁਣ ਤੁਸੀਂ, ਵਧੀਆ ਲੱਗੇ ਹੋਏ ਆ ਨਰਮੇ ਨੂੰ। ਨਰਮੇ ਤੋਂ ਆਸ ਸੀਗੀ ਐਤਕੀ ਲੋਕਾਂ ਨੂੰ ਤੇ ਨਰਮਾ ਮੀਂਹ ਨੇ ਖਰਾਬ ਕਰਤਾ।
ਬਿਲਕੁਲ ਖਤਮ ਹੋ ਗਿਆ।
ਜਮਾਂ ਨਰਮਾ ਖਤਮ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਜੀ, ਬਣਦਾ ਮੁਆਵਜ਼ਾ ਦਿੱਤਾ ਜਾਵੇ ਕਿਸਾਨਾਂ ਨੂੰ ਬਸ, ਹੋਰ ਤਾਂ ਕੀ ਮੰਗ ਕਰ ਸਕਦੇ ਹਾਂ ਜੀ।
ਝੋਨੇ ਦਾ ਵੀ ਨੁਕਸਾਨ ਹੈ?
ਝੋਨੇ ਦਾ ਨੁਕਸਾਨ ਆ, ਮੰਨ ਲਓ ਜਿਵੇਂ ਇਹ ਝੋਨਾ ਜਿਹੜਾ ਡੁੱਬ ਗਿਆ ਇਹਦਾ ਤਾਂ ਨੁਕਸਾਨ ਹੈਗਾ ਜੀ, ਜਿਹੜਾ ਝੋਨਾ ਨਹੀਂ ਡੁੱਬਿਆ ਉਹਦਾ ਨੁਕਸਾਨ ਹਜੇ ਤੱਕ ਹੈ ਨਹੀਂ ਗਾ ਜੀ।
ਮੰਨ ਲਓ ਜੇ ਹੋਰ ਬਾਰਿਸ਼ ਆਉਂਦੀ ਹੈ ਤਾਂ ਝੋਨੇ ਦਾ ਨੁਕਸਾਨ ਵੀ ਹੋਊ?
ਹਾਂ, ਜੇ ਹੋਰ ਬਾਰਿਸ਼ ਪੈਂਦੀ ਹੈ ਤਾਂ ਸਾਰੇ ਝੋਨੇ ਦਾ ਨੁਕਸਾਨ ਵੀ ਹੋਊਗਾ ਜੀ।
ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਮਨਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਮਲਕਾਣਾ ਹੈ ਜੀ।
ਬਾਰਿਸ਼ ਹੋਈ ਹੈ, ਕਿੰਨਾ ਕੁ ਨੁਕਸਾਨ ਹੈ ਜਿਹੜਾ ਫਸਲਾਂ ਦਾ ਹੋਇਆ?
ਬਾਰਿਸ਼ ਦੇ ਪਾਣੀ ਨਾਲ ਉਹ ਤਾਂ ਖੇਤ ਖੇਤ ਦੇ ਵਿੱਚ ਪਾਣੀ ਰਹਿੰਦਾ ਜੀ। ਵੱਧ ਨੁਕਸਾਨ ਜੀ ਜਿਹੜਾ ਹਲੇ ਵੀ ਨਹਿਰੀ ਪਾਣੀ ਆ ਰਿਹਾ ਹੈਗਾ, ਲੋਕ ਆਪਦੀਆਂ ਪਾਣੀ ਦੀਆਂ ਵਾਰੀਆਂ ਨਹੀਂ ਸਾਂਭ ਰਹੇ, ਉਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਪਾਣੀ ਹਲੇ ਵੀ ਆ ਰਿਹਾ ਖੇਤਾਂ 'ਚ।
ਹਲੇ ਵੀ ਆ ਰਿਹਾ?
ਹਾਂ।
ਕਿੰਨਾ ਕੁ ਨੁਕਸਾਨ ਆ ਮੰਨ ਲਓ ਦੇਖਿਆ ਜਾਵੇ ਝੋਨੇ ਦਾ, ਨਰਮੇ ਦਾ?
ਨੁਕਸਾਨ ਤਾਂ ਜੀ ਨਰਮੇ ਦੀ ਫਸਲ ਦਾ ਖਤਮ ਹੈ ਜੀ।
ਨਰਮੇ ਦੀ ਫਸਲ ਦਾ।
ਹਾਂ ਜੀ, ਇੰਨਾ ਪਾਣੀ ਨਹੀਂ ਚੱਲ ਸਕਦੀ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਆ ਨਰਮਾ ਬੀਜੇ ਨੂੰ? ਨਰਮਾ ਬੀਜੇ ਨੂੰ
ਨਰਮਾ ਬੀਜੇ ਨੂੰ ਜੀ ਹੋ ਗਏ ਹੋਣਗੇ 3 ਮਹੀਨੇ ਹੋ ਗਏ ਜੀ।
ਕਿੰਨਾ ਕੁ ਕੱਦ ਸੀ ਇਹਦਾ ਨਰਮੇ ਦਾ?
ਕੱਦ ਸੀਗਾ ਜੀ 5 ਫੁੱਟ ਜੀ।
5 ਫੁੱਟ ਕੱਦ ਸੀਗਾ।
ਹਾਂ ਜੀ।
ਟਿੰਡੇ ਵਗੈਰਾ ਵਜਨ ਵਗੈਰਾ ਕਰਕੇ ਡਿੱਗਿਆ ਇਹ ਜ਼ਿਆਦਾ?
ਹਾਂਜੀ ਹਾਂਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਸਰਕਾਰ ਤੋਂ ਮੰਗ ਤਾਂ ਇਹੀ ਹੈ ਜੀ, ਸਾਡੀਆਂ ਫਸਲਾਂ ਖਤਮ ਹੈ ਜੀ, ਮੁਆਵਜ਼ਾ ਦਿੱਤਾ ਜਾਵੇ। ਤੇ ਕਿਸਾਨਾਂ ਤੋਂ ਮਦਦ ਇਹ ਹੈ ਜੀ, ਜਿਹੜੇ ਕਿਸਾਨ ਭਰਾ ਆਪਦੀਆਂ ਪਾਣੀ ਦੀਆਂ ਵਾਰੀਆਂ ਸਾਂਭਣ।
ਝੋਨੇ ਦੀ ਫਸਲ ਦਾ ਕਿੰਨਾ ਕੁ ਨੁਕਸਾਨ ਹੈ ਜੇ ਦੇਖਿਆ ਜਾਵੇ ਭਾਰੀ ਬਾਰਿਸ਼ ਦਾ?
ਦੇਖਿਆ ਜਾਵੇ ਤਾਂ ਆਹ ਝੋਨਾ ਦੇਖ ਲਓ, 2 ਤੋਂ 2.5 ਫੁੱਟ ਕੱਦ ਹੈ ਇਹਦਾ। ਇਹ ਝੋਨਾ ਜਮਾਂ ਡੁੱਬਿਆ ਪਿਆ। ਜੇ ਇਹ ਚੋਂ ਪਾਣੀ ਨਾ ਸੁੱਕਿਆ ਤਾਂ ਇਹ ਝੋਨਾ ਵੀ ਜਮਾਂ ਖਤਮ ਹੈ ਜੀ। ਉਸ ਤੋਂ ਬਾਅਦ ਮਗਰ ਆਪਣੇ ਆ ਜਾਂਦੀ ਹੈ ਗਮਾਰੇ ਦੀ ਫਸਲ ਜੀ। ਨਰਮੇ ਦੇ ਨਾਲ ਨਾਲ ਗਮਾਰਾ ਵੀ ਪੂਰਾ ਖਤਮ ਹੈ ਤੇ ਨਾਲ ਨਾਲ ਝੋਨਾ ਵੀ ਜਮਾਂ ਹੀ ਖਤਮ ਹੋ ਗਿਆ ਜੀ। ਆਹ ਝੋਨਾ ਤਾਂ ਜਮਾਂ ਖਤਮ ਹੈ, ਜੇ ਇਹ ਚ ਪਾਣੀ ਨਾ ਸੁੱਕਿਆ 2 ਦਿਨ ਹੋਰ ਤਾਂ ਇਹ ਝੋਨਾ ਖਤਮ ਹੋ ਜੂ ਜਮਾਂ ਜੀ।
ਇਹਦਾ ਤਾਂ ਕਹਿਣ ਦਾ ਮਤਲਬ ਹੈ ਵੀ ਨਰਮੇ ਦੀ ਤੇ ਗਵਾਰੇ ਦੀ ਫਸਲ ਤਾਂ ਖਤਮ ਹੈ ਹੀ ਹੈ, ਪਰ ਜੇ ਇਸ ਤਰ੍ਹਾਂ ਦੇ ਝੋਨਿਆਂ 'ਚੋਂ ਪਾਣੀ ਜੇ ਕੁਝ ਦਿਨ ਨਾ ਸੁੱਕਿਆ ਤਾਂ ਮੰਨ ਲਓ ਝੋਨੇ ਦੀ ਫਸਲ ਵੀ ਖਤਮ।
ਉਹ ਤਾਂ ਬਿਲਕੁਲ ਹੀ ਖਤਮ ਹੈ ਜੀ, ਨਰਮਾ ਤੇ ਗਮਾਰਾ ਤਾਂ। ਹਾਂ, ਝੋਨੇ ਦੀ ਫਸਲ ਵੀ ਖਤਮ ਹੈ ਜੀ। ਹੁਣ ਆਹ ਦੇਖ ਲਓ, 2.5 ਫੁੱਟ ਦਾ ਝੋਨਾ ਜੀ, ਆਹ ਤੁਹਾਡੇ ਸਾਹਮਣੇ ਦੇ ਵਿੱਚੋਂ ਪੱਟ ਕੇ ਲਿਆਂਦਾ ਬੂਝਾ ਜੀ।
ਕੀ ਮੰਗ ਹੈ ਹੁਣ ਤੁਹਾਡੀ?
ਮੰਗ ਤਾਂ ਬਸ ਮੁਆਵਜ਼ੇ ਦੀ ਹੈ ਜੀ, ਸਰਕਾਰ ਨੂੰ ਚਾਹੀਦਾ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ।